ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਨੇ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੋਹੀ ਵਲੌਗਸ ਪੰਜਾਹ ਇਕਤਾਲੀ ਤੇ ਤੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਪਹੁੰਚ ਗਏ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ, ਚੱਲ ਰਿਹਾ ਬੋਰ। ਉਧਰਲੇ ਪਾਸੇ ਸ਼ੁਰੂ ਕਰਨਾ ਜੀ, ਉਧਰ ਇੰਜਣ ਦਾ ਖੜਕਾ ਜ਼ਿਆਦਾ ਹੁੰਦਾ। ਤੇ ਬੋਰ ਤਕਰੀਬਨ ਹੋ ਗਿਆ ਤੇ ਮਾਲ ਵੀ ਮੰਗਾ ਲਿਆ, ਸਮਾਨ ਛੱਡ ਗਿਆ ਬੰਦਾ। ਬੋਰ ਹੋ ਜਾਊਗਾ ਜੀ ਇਹ ਇੱਕ ਸੌ ਤੀਹ ਫੁੱਟ, ਦੋ ਸੌ ਫੁੱਟ ਲਗਭਗ ਹੈਗਾ ਜੀ, ਇੱਕ ਸੌ ਪਚਾਨਵੇਂ ਫੁੱਟ, ਇੱਕ ਸੌ ਤੀਹ ਫੁੱਟ ਹੋਰ ਹੋ ਜਾਊਗਾ। ਇੱਕ ਸੌ ਚਾਲੀ ਫੁੱਟ ਆਪਾਂ ਨੇ ਮਾਲ ਮੰਗਾ ਲਿਆ ਮਿਸਤਰੀ ਨੇ, ਤੇ ਜਿੰਨਾ ਪਊਗਾ ਠੀਕ ਹੈ। ਸੌ ਫੁੱਟ ਫਿਲਟਰ ਮੰਗਾਇਆ, ਉਧਰਲੇ ਪਾਸੇ ਪਿਆ, ਦਿਖਾਉਣਾ ਮੈਂ ਤੁਹਾਨੂੰ। ਲਓ ਜੀ, ਸੌ ਫੁੱਟ ਫਿਲਟਰ ਹੈ, ਪੰਜ ਟੋਟੇ ਹੈਗੇ ਨੇ ਫਿਲਟਰ ਵਾਲੇ ਤੇ ਦੋ ਟੋਟੇ ਪੱਕੇ ਦੇ ਨੇ। ਫਿਲਟਰ ਹੇਠਾਂ ਪੈ ਜਾਊਗਾ, ਉੱਪਰ ਜਿੰਨਾ ਕੁ ਪਊਗਾ ਉਹ ਪੱਕਾ ਪੈ ਜਾਊਗਾ। ਤੇ ਮਿਸਤਰੀ ਕਹਿੰਦਾ ਪਾਣੀ ਵੀ ਵਧੂਗਾ। ਆਹ ਫੋਰਮੈਨ ਹੈ ਇਹਦੀ, ਇਹ ਮਸ਼ੀਨ ਹੈ, ਇਹੀ ਬੋਰ ਕਰਦਾ। ਜਿਵੇਂ ਮੈਂ ਪਿਛਲੀ ਵੀਡੀਓ ਦੱਸਿਆ ਵੀ ਇਹ ਭਵਾਨੀਗੜ੍ਹ ਏਰੀਏ ਦੀ ਮਸ਼ੀਨ ਹੈ ਤੇ ਬੋਰ 'ਚ ਬੋਰ ਕਰਦੇ ਆ। ਹੁਣ ਮਾਲ ਜਿਹੜਾ ਆਪਾਂ ਨੇ ਪੰਜ ਇੰਚੀ ਮੰਗਾਇਆ, ਛੇ ਇੰਚੀ ਬੋਰ ਕਰਕੇ ਪੰਜ ਇੰਚੀ ਮਾਲ ਪੈ ਜਾਣਾ ਵਿੱਚ। ਜੁੜੇ ਰਹੋ ਵੀਡੀਓ ਨਾਲ, ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ ਵੀ ਇਹ ਬੋਰ ਦੇ ਵਿੱਚ ਬੋਰ ਕਿਵੇਂ ਕਾਮਯਾਬ ਹੈ, ਕਿਵੇਂ ਆ। ਵੈਸੇ ਕਾਮਯਾਬ ਆ, ਆਪਾਂ ਨੇ ਦੋ ਸਾਲ ਪਹਿਲਾਂ ਬੋਰ ਕਰਾਇਆ ਸੀਗਾ ਤੇ ਹੁਣ ਤੱਕ ਵਧੀਆ ਚੱਲਦਾ। ਇਹ ਕਹਿੰਦੇ, ਮਿਸਤਰੀ ਕਹਿੰਦਾ ਵੀ ਸਾਡੇ ਏਰੀਏ 'ਚ ਦਸ ਦਸ ਸਾਲ ਪੁਰਾਣੇ ਬੋਰ, ਮਤਲਬ ਦਸ ਦਸ ਸਾਲ ਹੋ ਗਏ ਬੋਰ ਕਰਿਆਂ ਨੂੰ, ਉਹ ਚੱਲ ਰਹੇ ਨੇ। ਤੇ ਇੱਥੇ ਦੋ ਬੋਰ ਕਰੇ ਹੋਏ ਨੇ ਆਹ ਮੋਟਰਾਂ ਤੇ। ਆਹ ਇੱਕ ਮੋਟਰ ਜਿਹੜੀ ਉਰਲੇ ਪਾਸੇ ਇਹਦਾ ਐਤਕੀ ਕਰਿਆ ਆਪਾਂ ਤੋਂ ਪਹਿਲਾਂ, ਇੱਕ ਉਦੋਂ ਪਰਲੇ ਪਾਸੇ, ਉਹਨੂੰ ਤੀਜਾ ਸਾਲ ਆ। ਉਹਦਾ ਪਾਣੀ ਕਾਫੀ ਘਟ ਗਿਆ ਸੀ ਤੇ ਬੋਰ 'ਚ ਪਾਣੀ ਘਟ ਜਾਂਦਾ, ਤਾਂ ਕਰਕੇ ਬੋਰ 'ਚ ਬੋਰ ਕਰਾਉਣਾ ਪੈਂਦਾ। ਤੇ ਮੋਟਰਾਂ ਵੱਡੀਆਂ ਹੋਈ ਜਾਂਦੀਆਂ ਨੇ ਤੇ ਵੱਡੀਆਂ ਮੋਟਰਾਂ ਕਰਕੇ ਪਾਣੀ ਮੋਟਰ ਦਾ ਪੂਰਾ ਨਹੀਂ ਹੁੰਦਾ, ਫਿਰ ਇਹ ਬੋਰ ਜਿਹੜਾ ਹੇਠਾਂ ਕਰਦੇ ਆ ਉਹ ਪਾਣੀ ਪੂਰਾ ਕਰੂਗਾ। ਤੇ ਮੰਨ ਲਓ ਵੀ ਸਾਡੇ ਦੋ ਦੋ ਸੌ ਫੁੱਟ ਦੇ ਦੋ ਦੋ ਸੌ ਫੁੱਟ ਦੇ ਕਰੀਬ ਬੋਰ ਨੇ ਸਾਰੇ, ਤੇ ਇਹ ਜਾਣਗੇ, ਮੋਟਰ ਚਲੀ ਜਾਊਗੀ। ਜਿੱਥੇ ਤੱਕ ਮੋਟਰ ਜਾਊ, ਮਤਲਬ ਪਾਣੀ 'ਚ ਉੱਥੇ ਤੱਕ ਪਾਣੀ ਵਧੀਆ ਕੱਢੂ। ਛੇ ਇੰਚੀ ਬੋਰ ਥੋੜ੍ਹਾ ਜਿਹਾ ਵਧੀਆ ਪਾਣੀ ਕੱਢਦਾ, ਪੰਜ ਇੰਚੀ ਦਾ ਪਾਣੀ ਜੇ ਪੰਜ ਇੰਚੀ ਬੋਰ ਕਰਾਉਂਦੇ ਆ ਉਹ ਥੋੜ੍ਹਾ ਜਿਹਾ ਪਾਣੀ ਘੱਟ ਕੱਢਦਾ। ਇਹ ਮਿਸਤਰੀ ਦੀ ਸਲਾਹ ਨਾਲ ਆਪਾਂ ਨੇ ਛੇ ਇੰਚੀ ਬੋਰ ਕਰਾਇਆ। ਤੇ ਜੇ ਬੋਰ ਸਿੱਧਾ ਹੋਵੇ, ਕਈ ਬੋਰ ਵਿੰਗੇ ਹੋ ਜਾਂਦੇ ਨੇ ਵੀ ਉਹਦੇ ਵਿੱਚ ਪੰਜ ਪੰਜ ਇੰਚੀ ਬੋਰ ਹੁੰਦਾ। ਜਿਵੇਂ ਆਹ ਮੈਂ ਤੁਹਾਨੂੰ ਦਿਖਾਈ ਆ ਮੋਟਰ, ਉਹ ਮੋਟਰ ਸੀ, ਉਹਦੇ ਬੋਰ ਕਰਿਆ, ਉਹਦਾ ਪਹਿਲਾਂ ਛੇ ਇੰਚੀ ਬੋਰ ਲੱਗ ਗਏ ਸੀ ਕਰਨ, ਉਹ ਸੌ ਫੁੱਟ ਦੇ ਕਰੀਬ ਜਾ ਕੇ ਬੋਰ ਫਸ ਗਿਆ, ਮਤਲਬ ਕਿ ਲੋਹੇ ਦੇ ਪੈਪ ਫਸ ਗਏ ਪਲਾਸਟਿਕ ਦੇ ਪਾਈਪਾਂ ਦੇ ਵਿੱਚ, ਕਿਉਂਕਿ ਬੋਰ ਵਿੰਗਾ ਸੀ। ਤੇ ਵਿੰਗਾ ਬੋਰ ਹੋਣ ਕਰਕੇ ਉਹ ਪੰਜ ਇੰਚੀ ਬੋਰ ਕਰਦੇ ਨੇ, ਫਿਰ ਉਹਦੇ ਵਿੱਚ ਵੀ ਹੋ ਜਾਂਦਾ।
ਤੇ ਜੇ ਬੋਰ ਸਿੱਧਾ ਹੋਵੇ ਤਾਂ ਉਹਦੇ ਵਿੱਚ ਛੇ ਇੰਚੀ ਵੀ ਹੋ ਜਾਂਦਾ। ਤਕਰੀਬਨ ਨੱਬੇ ਪਰਸੈਂਟ ਬੋਰ ਸਿੱਧੇ ਹੀ ਹੁੰਦੇ ਨੇ ਤੇ ਕੋਈ ਬੋਰ ਵਿੱਚ ਦੀ ਪੰਜ ਦਸ ਪਰਸੈਂਟ ਬੋਰ ਵਿੰਗੇ ਹੋ ਜਾਂਦੇ ਨੇ, ਉਹਦੇ ਕਰਕੇ ਫਿਰ ਪੰਜ ਇੰਚੀ ਬੋਰ ਕਰਕੇ ਚਾਰ ਇੰਚੀ ਮਾਲ ਪੈਂਦਾ। ਜੇ ਛੇ ਇੰਚੀ ਬੋਰ ਕਰਕੇ ਫਿਰ ਪੰਜ ਇੰਚੀ ਮਾਲ ਪਾ ਕੇ ਪਾਣੀ ਵੀ ਵੱਧ ਜਾਂਦਾ ਮੋਟਰ ਦਾ। ਹੁਣ ਅੱਜ ਬਸ ਬਾਬੇ ਦੀ ਕਿਰਪਾ ਨਾਲ ਹੁਣ ਕੰਮ ਨੇੜੇ ਹੀ ਲੱਗ ਜੂਗਾ। ਮਾਲ ਹੁਣੇ ਮੰਗਾਇਆ, ਟਾਈਮ ਤਕਰੀਬਨ ਸਾਢੇ ਅੱਠ ਹੋ ਗਏ ਤੇ ਲਗਭਗ ਮੇਰਾ ਖਿਆਲ ਹੈ ਵੀ ਇਹ ਬਾਰਾਂ ਵਜੇ ਨੂੰ ਆਪਾਂ ਮੋਟਰ ਚਲਾ ਦਿਆਂਗੇ, ਰੱਬ ਸੁੱਖ ਰੱਖੇ। ਬੋਰਾਂ ਦਾ ਪੂਰਾ ਜ਼ੋਰ ਆ, ਅੱਗੇ ਵੀ ਬਹੁਤ ਬੋਰ ਕਰਨੇ ਨੇ। ਹੁਣ ਆਹ ਨਾਲ ਦੇ ਪਿੰਡਾਂ 'ਚ ਵੀ ਝੱਲ ਬੁਰਜ ਆਪਣੇ ਪਿੰਡ ਨੇੜੇ ਨੇ, ਇੱਥੇ ਪੰਜ ਛੇ ਬੋਰ ਕਰਨੇ ਨੇ ਮਿਸਤਰੀ ਨੇ। ਜੇ ਕਿਸੇ ਨੇ ਵੀ ਕੋਈ ਜਾਣਕਾਰੀ ਬੋਰ ਤੋਂ ਲੈਣੀ ਹੋਊਗੀ ਤਾਂ ਮਿਸਤਰੀ ਦਾ ਨੰਬਰ ਮੈਂ ਇਹਦੇ ਵਿੱਚ ਪਾ ਦਿੰਦਾ, ਤਾਂ ਤੁਸੀਂ ਸਕਰੀਨਸ਼ਾਟ ਮਾਰ ਕੇ ਨੰਬਰ ਨਾਲ ਗੱਲ ਕਰ ਲਿਓ, ਨੰਬਰ ਤੇ ਮਿਸਤਰੀ ਨਾਲ। ਆਹ ਨੰਬਰ ਨੇ, ਮਿਸਤਰੀ ਦਾ ਨਾਮ ਆ ਜਗਸੀਰ ਸਿੰਘ ਜੱਗੀ, ਆਹ ਮਿਸਤਰੀ ਆ। ਇਹ ਮਿਸਤਰੀ ਕਾਮਯਾਬ ਦਾ ਪੂਰਾ ਬੋਰ ਆ, ਪੂਰਾ ਕਾਮਯਾਬ ਹੈਗਾ। ਸੋਨੀ ਲਿਆਇਆ ਟਰੈਕਟਰ, ਪਾਣੀ ਦਾ ਢੋਲ ਲਿਆਉਣਾ, ਬਾਹਲੀ ਸਿਰਦਰਦੀ ਜੀ ਵੀ ਨਹੀਂ ਹੈਗੀ। ਬੋਰ ਆਪਾਂ ਜਦੋਂ ਸ਼ੁਰੂ ਕਰਿਆ ਸੀ ਇੱਕ ਢੋਲ ਭਰਿਆ ਸੀ, ਆ ਸਾਰਾ ਬੋਰ ਹੋ ਗਿਆ, ਬਸ ਹੁਣ ਇੱਕ ਢੋਲ ਹੋਰ ਭਰ ਕੇ ਲਿਆਉਣਾ ਤੇ ਟਰੈਕਟਰ ਲਿਆਂਦਾ। ਹੁਣ ਟਰੈਕਟਰ ਮਗਰ ਧਰ ਕੇ ਮੋਟਰ ਤੋਂ ਭਰ ਲਿਆਵਾਂਗੇ। ਬੋਰ ਚੱਕ ਕੇ ਛੱਡਿਆ ਦੀ ਉੱਪਰ ਖੜ ਗਿਆ, ਹੁਣ ਉਹ ਗੁੱਲਾ ਜਿਹਾ ਕੱਢ ਕੇ ਥੱਲੇ ਸੁੱਟਿਆ ਉਹਨੇ, ਉਹ ਕੱਢਣਾ ਹੁਣ ਬੋਕੀ ਪਾਉਣੀ ਉਹਦੇ ਵਿੱਚ। ਬੋਰ ਤਾਂ ਬਈ ਆਹ ਮੁੰਡਾ ਕਰਦਾ, ਆਹ ਦੋਏ ਕਰਦੇ ਨੇ ਬੋਰ। ਮਿਸਤਰੀ ਦਾ ਕੰਮ ਕਾਫੀ ਵੱਡਾ, ਪੰਜ ਜਗ੍ਹਾ ਵੀ ਬੋਰ ਚੱਲਦੇ ਨੇ। ਬੋਰ ਤਾਂ ਆਹ ਬੰਦਾ ਕਰਦਾ ਆਹਦਾ ਹੈ। ਕੀ ਨਾਮ ਆ ਤੇਰਾ?
ਮੇਰਾ ਨਾਂ ਤਾਂ ਰਘਵੀਰ ਆ।
ਹੈਂ?
ਰਘਵੀਰ।
ਰਘਵੀਰ। ਰਘਵੀਰ ਆ ਬਾਈ ਦਾ ਨਾਮ ਇਹਦਾ, ਤੇ ਇਹਦਾ ਨਾਮ ਕਰਨਾ, ਦੋਏ ਜਾਣੇ ਕਰਦੇ ਨੇ ਬੋਰ ਆਹ ਮਸ਼ੀਨ ਤੇ। ਬਾਕੀ ਮਿਸਤਰੀ ਕੋਲੇ ਕਿਆ ਮਸ਼ੀਨਾਂ ਨੇ ਹੋਰ?
ਇਹਨਾਂ ਨੇ
ਹੈ ਤਿੰਨ ਮਸ਼ੀਨਾਂ ਹੋਰ ਨੇ ਇਹ ਤੋਂ ਬਿਨਾਂ, ਇਹ ਤੋਂ ਬਿਨਾਂ।
ਇਹਦੇ ਬਿਨਾਂ ਦੋ ਨਹੀਂ।
ਅੱਛਾ ਠੀਕ ਆ। ਛੇ ਇੰਚੀ ਵਾਲੀ ਨੇ ਸਾਰੀਆਂ, ਸਾਰੇ ਛੇ ਇੰਚੀ ਇਹ ਬੋਰ 'ਚ ਬੋਰ ਕਰਦੇ ਹੋ? ਠੀਕ। ਘਰਾਂ ਵਾਲੇ ਬੋਰ ਵੀ ਲਾਉਂਦੇ ਆ, ਉਹ ਤਾਂ ਫਿਰ ਛੇ ਇੰਚੀ ਆ।
ਮਾਲ ਪਾਦਾ ਜੀ, ਤੇ ਹੁਣ ਆ ਲੱਗੇ ਪੱਕਾ ਮਾਲ ਪੱਟਣ। ਮਿਸਤਰੀ ਕਹਿੰਦਾ ਮੇਰੀ ਮਾਲ ਪਾਉਂਦੇ ਦੀ ਵੀਡੀਓ ਨਾ ਬਣਾਈ, ਵੀ ਉਹਦੇ ਵਿੱਚ ਮੇਰਾ ਗੁਣ ਹੈ ਤੇ ਉਹ ਮੇਰੀ ਕਮਾਈ ਹੈ ਕਹਿੰਦਾ, ਤਾਂ ਕਰਕੇ ਆਪਾਂ ਉਹਦੀ ਵੀਡੀਓ ਨਹੀਂ ਬਣਾਈ ਹੈਗੀ। ਤੇ ਆਹ ਹੁਣ ਮਾਲ ਪੱਟਣ ਲੱਗ ਗਏ। ਬੋਰ ਕਰਨ ਨੂੰ ਦੋ ਦਿਨ ਲੱਗੇ, ਕੱਢਣ ਨੂੰ ਦੋ ਘੰਟੇ, ਪੱਟਣ ਨੂੰ ਪੈਪ ਦੋ ਘੰਟੇ ਲੱਗਣਗੇ, ਬੋਰ ਕਰਨ ਨੂੰ ਦੋ ਦਿਨ। ਹੋ ਗਿਆ ਜੀ ਕੰਮ, ਮਾਲ ਪੈ ਗਿਆ ਤੇ ਲੋਹੇ ਵਾਲਾ ਮਾਲ ਇਹਨਾਂ ਨੇ ਕੱਢ ਲਿਆ ਸਾਰਾ, ਤੇ ਹੁਣ ਲੱਗਿਆ ਮੋਟਰ ਪਾਉਣ। ਆਹ ਪਈ ਆ ਡਿਲੀਵਰੀ ਸਾਰੀ ਹੈ। ਉਹ ਤਿੱਤਰ ਫੰਗਾ ਜਾਂ ਮਿਸਤਰੀ ਕਿਹਨੂੰ ਕਹਿੰਦਾ ਓਏ? ਤਿੱਤਰ ਫੰਗਾ ਜਾਂ ਕਿਹਨੂੰ ਕਹਿੰਦਾ ਮਿਸਤਰੀ?
ਆ ਜਿਹੜਾ ਡਰਾਈਵਰੀ ਦਾ ਤੇ ਉਹ ਬਾਬਾ ਜੀ।
ਅੱਛਾ
ਉਹ ਕਿੱਥੇ ਆ ਉਹ?
ਅੱਛਾ ਅੱਛਾ, ਠੀਕ ਹੈ ਠੀਕ ਹੈ।
ਅੰਦਰ ਆ ਚੱਲ ਕੇ ਕੀ ਆ ਪਿਆ?
ਆ ਖੁੱਲ੍ਹਾ ਹੀ ਆ। ਉਹ ਲਿਆਂਦਾ ਉਹਨੂੰ ਕਹਿੰਦਾ ਤਿੱਤਰ ਫੰਗਾ, ਮੋਟਰ ਚੱਕਣ ਵਾਲੇ ਨੂੰ ਤਿੰਨ ਇੰਚੀ। ਤੇ ਲਓ ਜੀ ਕਰੀਏ ਕੰਮ ਸ਼ੁਰੂ ਮੋਟਰ ਪਾਉਣ ਦਾ। ਇੱਕ ਸੌ ਤੀਹ ਫੁੱਟ ਤੇ ਮੋਟਰ ਚੱਲਦੀ ਆ ਆਪਣੇ, ਤੇ ਤਿੰਨ ਟੋਟੇ ਹਜੇ ਪਾਣੀ 'ਚ ਨੇ। ਮੰਨ ਲਓ ਵੀ ਨੱਬੇ ਪਚਾਨਵੇਂ ਫੁੱਟ ਤੇ ਪਾਣੀ ਹੈਗਾ ਉਰੇ, ਆ ਸੌਰੀ ਸੌ ਫੁੱਟ ਤੇ ਪਾਣੀ ਆ, ਤੇ ਪੂਰੇ ਤਿੰਨ ਟੋਟੇ ਆਹ ਜਰ ਲੱਗੀ ਜੀ ਵਾਲੇ ਜਿਹੜੇ ਦਿਖਦੇ ਨੇ ਪਾਣੀ 'ਚ ਸੀ ਤਿੰਨ ਟੋਟੇ।
ਤਾਰ ਕਰ ਤੇ ਉਹ ਮੈਂ ਤੇਰਾ ਲਾਇਆ ਪੁੱਤ ਇੱਥੇ ਰੱਖਦਾ ਜਵੇ ਬੰਨ ਨੇ ਪਲੇਟ ਦੇ ਨੇੜੇ ਕਰਨਾ ਯਾਰ। ਜਿਹੜਾ ਨਹੀਂ ਕਰਨੀ ਉਹ ਪਲੇਟ ਤੋਂ ਤਾਰ ਨਿਕਲ ਨੂੰ ਬੰਨ ਦੇ। ਉਹਨੇ ਬੰਨ ਲਿਆ ਕਰ ਉਹ ਤਾਰ ਥੋੜੀ ਥੋੜੀ ਤਾਰ ਉੱਧਰ ਪਾ ਕੇ ਰੱਖ ਲੈ, ਜਿਹੜਾ ਸਮਾਨ ਹੈ ਤਾਰ ਉਹ ਪੂਰੀ ਪਾ ਕੇ ਰੱਖ ਤਾਰ
ਬਹੁਤ ਬਹੁਤ ਠੀਕ ਆ। ਬੋਰ ਹੋ ਗਿਆ, ਸਮਾਨ ਲੱਦਿਆ ਗਿਆ, ਗਾਹਾਂ ਵਾਲੇ ਵੀਰ ਦੇ ਜਿਹਦੇ ਜਾਣਾ ਉਹਦੀ ਟਰਾਲੀ ਆ ਗਈ ਤੇ ਆਪਾਂ ਨੇ ਡਿਲੀਵਰੀ ਪਾ ਕੇ ਮੋਟਰ ਸਾਰਾ ਕੁਛ ਓਕੇ ਕਰਤਾ ਤੇ ਮਸ਼ੀਨ ਮਿਸਤਰੀ ਨੇ ਕਰ ਲਈ ਆਪਣੀ ਸਹੀ। ਤੇ ਹੁਣ ਉਹ ਟਰੈਕਟਰ ਉਧਰਲੇ ਪਾਸੇ ਖੜਾ, ਉਹਦੇ ਮਗਰ ਪਵਾ ਦਈਏ ਮਸ਼ੀਨ ਇੱਕ ਵਾਰੀ, ਫੇਰ ਕਸਾਂਗੇ ਬੈਂਡ, ਫਿਰ ਰੱਬ ਸੁੱਖ ਰੱਖੇ ਚਲਾਵਾਂਗੇ ਮੋਟਰ। ਟਾਇਰ ਨਾ ਲੱਗ ਜੇ ਹੋਰ ਨਾ
ਥੋੜੀ ਜਿਹੀ ਰੱਖੇ
ਬਸ ਕਰ, ਬਸ ਕਰ, ਬਸ ਕਰ, ਉਹੀ ਨਾ ਬਣਾ ਦੇਗਾ ਤਾਂ ਲੰਘ ਜੂ।
ਲੈਟਿੰਗ ਆ ਵੀ ਤਰ
ਲਓ ਜੀ ਬਾਈ, ਚਲਾਤੀ ਮੋਟਰ ਆਪਾਂ ਨੇ ਬਾਬੇ ਦੀ ਕਿਰਪਾ ਨਾਲ। ਪਾਣੀ ਕੀ ਲੱਗਦਾ ਹੁਣੀ ਵੱਧ ਗਿਆ? ਵੱਧ ਗਿਆ ਲੱਗਦਾ ਪਾਣੀ। ਹੂੰ ਪੰਦਰਾਂ ਦੀ ਹੈ ਟੈਕਸਮੋ ਆ, ਇਹਦਾ ਰਿਕਾਰਡ ਆ ਟੈਕਸਮੋ ਦਾ, ਟੈਕਸਮੋ ਦਾ ਰਿਕਾਰਡ ਆ, ਪਾਣੀ ਆਮ ਮੋਟਰਾਂ ਨਾਲੋਂ ਵੱਧ ਕੱਢੂ।
ਆਈ ਆ
ਧੰਨਵਾਦ ਭਰਾਵਾ, ਜਿਉਂਦਾ ਰਹਿ।
ਸਾਡੇ ਪੱਚੀ ਦੀ ਇੰਨਾ ਇਸ਼ੂ ਘੱਟ ਕਰਦੀ
ਤੁਹਾਡੇ ਪਾਣੀ ਦੀ ਦੂਰ ਹੋਊਗਾ, ਸੌ ਫੁੱਟ ਤੇ ਪਾਣੀ ਆ। ਪਾਣੀ ਠੀਕ ਹੈ, ਕੋਈ ਮਤਲਬ ਕਿ ਇੰਨਾ ਬੜਾ ਫਰਕ ਵੀ ਨਹੀਂ ਪੈ ਜਾਣੀ। ਉਹ ਝੂਟੇ ਜੇ ਮਾਰਨ ਦਾ ਸੀਜ਼ਨ 'ਚ ਪਤਾ ਲੱਗੂ ਸੀਜ਼ਨ ਹੈ।
ਮਾਰਦੀ ਆ ਖੁੱਲੂਗਾ ਵੀ ਹਲੇ ਹਲੇ ਖੁੱਲਣਾ ਵੀ ਆ
ਹਾਂ, ਖੁੱਲਣਾ ਵੀ ਹੁਣ ਤਾਂ।
ਰੇਤਾ ਰੂਤਾ ਕੱਢੂਗੀ।
ਹੂੰ ਬਸ। ਲਓ ਜੀ, ਬੋਰ ਵਾਲੀ ਮੋਟਰ ਚਲਾ ਕੇ ਘਰੇ ਆ ਗਏ ਸੀ ਤੇ ਮੱਝਾਂ ਨਲਾਈਆਂ ਪਹਿਲਾਂ ਉੱਧਰ, ਤੇ ਹੁਣ ਤਾਂ ਟਾਈਮ ਹੋ ਗਿਆ ਪੰਜ ਵੱਜ ਗਏ ਤੇ ਆ ਕੇ ਆਰਾਮ ਕੀਤਾ, ਸੌਂ ਗਏ। ਤੇ ਉਧਰ ਪਹਿਲਾਂ ਮੱਝਾਂ ਨਲਾਈਆਂ ਤੇ ਫਿਰ ਹੁਣ ਮੈਂ ਕਿਹਾ ਨੂਰੀ ਵੀ ਨਲਾ ਦਿੰਦੇ ਅੱਜ। ਨੂਰੀ ਨੂਰੀ ਤਾਂ ਵੈਸੇ ਆਪ ਹੀ ਨਹਾ ਲੈਂਦੀ ਆ, ਉਲੂ ਚ ਭਰ ਕੇ ਰੱਖਦੇ ਆ ਉਲੂ ਤੇ ਉੱਥੇ ਨਹਾ ਲੈਂਦੀ ਆ। ਸ਼ੈਂਪੂ ਮਾਰ ਕੇ ਅੱਜ ਨਵਾਇਆ ਕਈ ਦਿਨਾਂ ਬਾਅਦ। ਆਰਾਮ ਨਾਲ ਖੜੀ ਆ। ਗਰਮੀ ਬਹੁਤ ਆ, ਜਾਨਵਰ ਕੀ ਕਰਨ, ਬੰਦਿਆਂ ਦੇ ਬੇਬਸੀ ਹੋਈ ਪਈ ਆ। ਰੰਗ ਇਹਦਾ ਵਧੀਆ ਨਿਕਲਿਆ ਹੋਣਾ, ਪਰ ਇਹਦੀ ਆਦਤ ਪੁੱਠੀ ਆ, ਇਹਨੇ ਜਾ ਕੇ ਫਿਰ ਕੱਚੇ 'ਚ ਲੇਟਣਾ। ਦੇਖ ਲੈ ਤਨਵੀਰ ਦੀ ਦੋਸਤ। ਤਨਵੀਰ ਕਹਿੰਦਾ ਤੁਸੀਂ ਘੱਟ ਨਵਾਉਣੇ ਇਹਨੂੰ, ਗਰਮੀ ਜ਼ਿਆਦਾ, ਟਾਈਮ ਨਹੀਂ ਲੱਗਦਾ, ਕੰਮ ਹੋਰ ਬਹੁਤ ਨੇ। ਵੈਸੇ ਨਹਾ ਤਾਂ ਰੋਜ਼ ਲੈਂਦੀ ਹੈ, ਸ਼ੈਂਪੂ ਮਾਰ ਕੇ ਘੱਟ ਨਵਾਇਆ ਜਾਂਦਾ। ਮਤਲਬ ਟੈਂਕੀ 'ਚੋਂ ਪਾਣੀ ਖਤਮ ਹੋ ਗਿਆ, ਨਹੀਂ ਹੈਗਾ। ਕਿਹਦੀ ਪੁੱਠੀ ਆਦਤ ਉੱਪਰ ਜਿਹਨੂੰ ਚੜੀ ਜਾਂਦੀ ਹੈ। ਖੜਦਾ ਇੱਥੇ। ਅੱਜ ਤਾਂ ਜਮਾ ਨੂਰੀ ਨਵੀਂ ਕੱਢਤੀ ਐ ਤਾਂ। ਪਿੱਛੇ ਨੂੰ ਇੱਥੇ ਖੜਦਾ। ਕਿਤੇ ਕਿਤੇ ਹੈਗਾ। ਖੜੀ ਦੇ ਤੂੰ ਕਿੰਨੇ ਨਿਆਰੇ ਨਾਲ।